ਬਠਿੰਡਾ ਤੋਂ ਇਸ ਵੇਲੇ ਦੀ ਵੱਡੀ ਖਬਰ ਹੈ, ਜਿੱਥੇ ਨਿਹੰਗ ਸਿੰਘਾਂ ਦੇ ਬਾਣੇ ਦੇ ਵਿੱਚ ਆਏ ਲੁਟੇਰਿਆਂ ਦੇ ਵੱਲੋਂ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। 20 ਲੱਖ ਰੁਪਏ ਦੀ ਲੁੱਟ ਖੋਹ ਹੋਈ ਹੈ। ਵਾਰਦਾਤ ਤੋਂ ਬਾਅਦ ਇਹ ਫਰਾਰ ਹੋ ਗਏ ਨੇ। ਇਸ ਲੁੱਟ ਦੀ ਵਾਰਦਾਤ ਤੋਂ ਬਾਅਦ ਮੌਕੇ ਤੇ ਹੁਣ ਪੁਲਿਸ ਪ੍ਰਸ਼ਾਸਨ ਪਹੁੰਚਿਆ ਹੈ ਤੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਇਸ ਮੌਕੇ ਤੇ ਮੌਜੂਦ ਗਵਾਹਾਂ ਨੇ ਦੱਸਿਆ ਹੈ ਕਿ ਜਦੋਂ ਇਹ ਕਾਰ ਦੇ ਵਿੱਚ ਸਵਾਰ ਹੋ ਕੇ ਚਾਰ ਨਿਹੰਗ ਸਿੰਘਾਂ ਦੇ ਬਾਣੇ ਦੇ ਵਿੱਚ ਲੁਟੇਰੇ ਆਏ, ਇਹਨਾਂ ਦੇ ਵੱਲੋਂ ਪਹਿਲਾਂ ਸਕੂਟਰੀ ਚਾਲਕ ਦੇ ਵਿੱਚ ਗੱਡੀ ਮਾਰੀ ਗਈ, ਜਿਸ ਤੋਂ ਬਾਅਦ ਸਕੂਟਰੀ ਸਵਾਰ ਨੌਜਵਾਨ ਜਿਹੜਾ ਹੈ ਉਹ ਸਾਈਡ ਤੇ ਡਿੱਗ ਜਾਂਦਾ ਹੈ, ਜਿਸ ਤੋਂ ਬਾਅਦ ਇਹ ਗੱਡੀ ਦੇ ਵਿੱਚੋਂ ਉਤਰ ਕੇ ਆਉਂਦੇ ਨੇ ਤੇ 20 ਲੱਖ ਰੁਪਏ ਦੀ ਨੌਜਵਾਨ ਦੇ ਪਾਸਿਓਂ ਲੁੱਟ ਖੋਹ ਦੀ ਘਟਨਾ ਨੂੰ ਅੰਜਾਮ ਦੇ ਕੇ ਫਰਾਰ ਹੋ ਜਾਂਦੇ ਨੇ। ਹਾਲਾਂਕਿ ਮੌਕੇ ਤੇ ਹੁਣ ਪੁਲਿਸ ਪ੍ਰਸ਼ਾਸਨ ਪਹੁੰਚਿਆ ਹੈ, ਇਸ ਘਟਨਾ ਦਾ ਜਾਇਜ਼ਾ ਲਿਆ ਗਿਆ ਹੈ ਤੇ ਜੋ ਵੀ ਕਾਰਵਾਈ ਹੈ ਉਹ ਪੁਲਿਸ ਦੇ ਵੱਲੋਂ ਹੁਣ ਕੀਤੀ ਜਾ ਰਹੀ ਹੈ। ਪਰ ਨਿਹੰਗ ਸਿੰਘਾਂ ਦੇ ਬਾਣੇ ਦੇ ਵਿੱਚ ਆਏ ਲੁਟੇਰਿਆਂ ਦੇ ਵੱਲੋਂ 20 ਲੱਖ ਰੁਪਏ ਦੀ ਲੁੱਟ ਕੀਤੀ ਗਈ ਹੈ। ਇਸ ਦੇ ਨਾਲ ਬਠਿੰਡਾ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ ਹੈ। ਬਠਿੰਡਾ ਦੇ ਅਮਰੀਕ ਸਿੰਘ ਰੋਡ ਦੇ ਉੱਪਰ ਇਹ ਸਾਰੀ ਘਟਨਾ ਵਾਪਰੀ ਹੈ। ਹੋਰ ਕੀ ਕੁਝ ਜਾਣਕਾਰੀ ਮਿਲੀ ਹੈ, ਇੱਕ ਵਾਰ ਆਪਾਂ ਉਹ ਸੁਣਦੇ ਹਾਂ।
ਮੈਂ ਲੱਕੀ ਬਾਂਸਲ ਜੀ।
ਕੀ ਗੱਲ ਕੀ ਹੋਈ ਹੈ?
ਕੁਛ ਨਹੀਂ ਤਾਂ ਆਪ ਇੱਥੇ ਪਤਾ ਲੱਗਾ ਕੋਈ ਗੱਲ, ਪਤਾ ਨਹੀਂ ਲੱਗਾ ਕੀ ਗੱਲ ਕੀ ਹੋਈ ਸਾਨੂੰ।
ਨਹੀਂ, ਕਹਿੰਦੇ ਲੁੱਟ ਹੋਈ ਹੈ, ਕਿਸ ਚੀਜ਼ ਦੀ?
ਨਹੀਂ ਬੇੜੀ, ਸਾਨੂੰ ਹਜੇ ਕੁਛ ਨਹੀਂ ਪਤਾ, ਆਪ ਖੜੇ ਹੀ ਆੜੇ ਹੋਏ ਆ।
ਤੁਹਾਡੇ ਬੰਦੇ ਤੋਂ ਹੋਈ ਹੈ?
ਉਹਨਾਂ ਦੇ ਬੰਦ ਹੋਈ ਹੈ ਗੱਡੀ।
ਅੱਛਾ ਅੱਛਾ।
ਮੇਰੇ ਤੋਂ ਪੇਮੈਂਟ ਲੈ ਕੇ ਆਏ ਉਹ ਬਸ।
ਪੇਮੈਂਟ ਕਿੰਨੀ ਸੀਗੀ?
20 ਜੀ।
20 ਲੱਖ। ਕਿੱਥੇ ਦੇਣੀ ਸੀ ਅੱਗੇ ਪੇਮੈਂਟ?
ਉਹਨੂੰ ਉਸ ਪੈਸੇ ਨੂੰ ਦੇਣੀ ਸੀ ਜੀ।
ਅੱਛਾ ਅੱਛਾ, ਚਲੇ ਚਲੋ।
ਹਾਂ, ਉਹਨੂੰ ਪਤਾ ਹੀ ਨਹੀਂ ਸੀ ਪਰ ਉਹਨੂੰ।
ਨਹੀਂ, ਇਹ ਮੇਰੇ ਭੂਆ ਜੀ ਦਾ ਪੋਤਾ ਹੈ ਜੀ, ਪਰ ਮੈਨੂੰ ਵੀ ਗੱਲ ਦਾ ਨਹੀਂ ਪਤਾ, ਮੈਂ ਸਾਰੀ ਗੱਲ ਕਰ ਰਿਹਾ।
ਅੱਛਾ, ਕਾਹਦਾ ਕੰਮ ਕਾਹਦਾ ਤੁਹਾਡਾ?
ਮੈਂ ਬਾਹਰ ਰਹਿਣਾ।
ਕਾਹਦੀ ਪੇਮੈਂਟ ਸੀਗੀ ਜਿਹੜੀ ਤੁਹਾਨੂੰ ਦੇਣੀ ਸੀ?
ਇਹ ਆਪਾਂ ਮੰਨ ਲਓ ਵੀ ਆਪਣੇ ਮਿੱਤਰ ਪਿਆਰੇ ਹੈ, ਉਹਨਾਂ ਤੋਂ।
ਬਾਈ ਜੀ, ਤੇ ਕਹਿਣ ਦਾ ਬਹੁਤ ਵੱਡੀ ਰਕਮ ਜੋ ਖੋਹ ਕੇ ਲੈ ਗਏ ਨੇ, ਇਹਦਾ ਕਹਿਣ ਦਾ ਇਹ ਹੈ।
ਵਿੱਚ 20 ਕੁ ਲੱਖ ਰੁਪਏ ਸੀਗਾ।
20 ਲੱਖ।
ਜੀ, ਜਿਹੜੀ ਪੇਮੈਂਟ ਸੀਗੀ ਵੀਰੇ, ਮੈਂ ਸਾਰਾ ਹੁਣ ਪੁੱਛ ਕੇ ਤੁਹਾਨੂੰ ਸਾਰਾ ਕੁਝ ਦੱਸਦਾ।
ਠੀਕ ਹੈ, ਹੈ ਤਾਂ ਅਮਾਉਂਟ ਵੱਡੀ ਹੈ ਨਾ?
ਉਹ ਕੋਈ ਜ਼ਿਆਦਾ ਵੱਡੀ ਨਹੀਂ, ਉਹਦਾ ਆਪਾਂ ਸਾਰਾ ਵੇਰਵਾ ਦੇਣਾ।
ਠੀਕ ਹੈ ਵੀਰ।
ਆ ਗਿਆ ਇੱਕ ਮਿੰਟ। ਸਾਡਾ ਸ਼ੁਰੂ ਮਾਮਲਾ।
ਉਹਨਾਂ ਨੇ ਸਕੂਟਰੀ ਵਿੱਚ ਮਾਰੀ ਨਿਹੰਗਾਂ ਨੇ, ਚਾਰ ਨਿਹੰਗ ਸੀ ਬਈ। ਯੈਲੋ ਗੱਡੀ ਸੀ, ਪਿੱਛੇ ਸਟਿੱਕਰ ਲੱਗਿਆ ਬਜਰੰਗ ਬਲੀ ਦਾ।
ਅੱਛਾ।
ਬਲੈਕ ਤੇ ਔਰੇਂਜ।
ਅੱਛਾ।
ਜਦੋਂ ਉਹਨਾਂ ਨੇ ਫਾਇਰ ਜਾਂ ਕੱਢਣ ਲੱਗੇ, ਕਰੀਮ ਕਲਰ ਦੀ ਗੱਡੀ ਸੀ, ਉਹ ਗਲੀ 'ਚ ਵੜ ਗਿਆ ਮੁੰਡਾ, ਜਿਹੜੇ ਦੋ ਜਣੇ ਸੀ, ਉਹਨੇ ਚਾਬੀ ਖੋਹ ਕੇ ਲੈ ਗਏ, ਨਾਲ ਬੈਗ ਖੋਹ ਕੇ ਲੈ ਗਏ।
ਇਹ ਜਿਸ ਤੋਂ ਲੁੱਟ ਹੋਈ ਆ, ਉਹ ਕਿਸ ਤੇ ਸੀਗਾ?
ਸਕੂਟਰੀ ਤੇ ਸੀ।
ਕਿੰਨੇ ਬੰਦੇ ਸੀਗੇ?
ਦੋ ਜਣੇ ਬਈ।
ਤੇ ਉਹ ਚਾਰ ਸੀ ਹੈਂ?
ਉਹ ਚਾਰ ਜਣੇ।
ਕਿੰਨੇ ਵਜੇ ਦੀ ਘਟਨਾ ਹੈ?
ਇਹ 4 ਵੱਜ ਕੇ 42 43 ਮਿੰਟ ਹੋਏ ਸੀ ਬਈ।
ਅੱਛਾ, ਉਹ ਪਿੱਛੇ ਆ ਰਹੇ ਸੀਗੇ ਕਿ ਅਚਾਨਕ ਇਹ ਜਿਹੀ ਗੱਡੀ ਸੀ?
ਆਏ ਦੀ ਗੱਡੀ ਸੀ, ਜਮਾ ਸੇਮ ਸੇਮ ਗੱਡੀ ਸੀ।
ਅੱਛਾ, ਕਿੱਧਰ ਨੂੰ ਭੱਜੇ ਫਿਰ ਉਹ?
ਸਿੱਧਾ ਗਏ ਆ ਬਾਈ, ਜਮਾ ਗੋਨਿਆਣਾ ਰੋਡ ਨੂੰ ਮੁੜ ਗਏ।
ਵੈਪਨ ਸੀਗਾ ਉਹਨਾਂ ਕੋਲ?
ਉਹਨਾਂ ਕੋਲ ਛੋਟਾ ਜਿਹਾ ਸੀ, ਕੱਟਾ ਆ।
ਅੱਛਾ, ਇਹ ਕਿਹੜਾ ਰੋਡ ਹੈ ਜੀ, ਕਿਹੜਾ ਏਰੀਆ ਹੈ?
ਇਹ ਮੜਕ ਸਿੰਘ ਰੋਡ ਹੈ ਜੀ।
ਤੇ ਜਿਹੜੇ ਪਿੱਛੋਂ ਹੀ ਆ ਰਹੇ ਸੀਗੇ ਉਹ?
ਪਿੱਛੋਂ ਪਿੱਛੋਂ ਉਹਨਾਂ ਨੇ।
ਜਿਹੜੇ ਵਿਅਕਤੀ ਤੋਂ ਪੇਮੈਂਟ ਹੋਈ ਆ, ਉਹ ਪੁਲਿਸ ਨੂੰ ਦੱਸਿਆ ਉਸਨੇ ਪੇਮੈਂਟ ਸੀਗੀ ਉਹ?
ਹਾਂਜੀ। ਦੱਸਿਆ, ਹਾਂਜੀ, ਦੱਸਿਆ ਜੀ।
ਕਿੰਨੀ ਪੇਮੈਂਟ?
20 ਲੱਖ ਕਹਿ ਰਹੇ।
ਉਹ ਆ ਰਿਹਾ। ਕਾਹਦਾ ਕੰਮ ਹੈ ਪਤਾ ਹੈ?
ਬੈਗ ਸੀ ਬਲੈਕ ਕਲਰ ਦਾ।
ਕਾਹਦਾ ਕੰਮ ਹੈ ਉਹ?
ਪਲਾਈਵੁੱਡ ਦਾ ਕੰਮ ਸੀ ਉਹਨਾਂ ਦਾ, ਮੁੰਡੇ ਲੱਗੇ ਹੋਏ ਸੀ।
ਹਾਂ, ਉਹ ਮਾਰਾ। ਓਕੇ।
ਮਲਕੀਤ ਸਿੰਘ।
ਕੀ ਗੱਲ ਹੋਈ ਹੈ?
ਵੀਰੇ, ਮੈਂ ਉੱਥੇ ਚਾਹ ਪੀ ਜਾਂਦਾ ਸੀ, ਮਗਰੋਂ ਗੱਡੀ ਆ ਰਹੀ ਹੈ, ਮੂਹਰੇ ਸਕੂਟਰੀ ਆ ਰਹੀ ਹੈ, ਠੀਕ ਹੈ ਜੀ। ਉਹਨਾਂ ਨੇ ਗੱਡੀ ਵਿੱਚ ਮਾਰੀ ਸਕੂਟਰੀ ਦੇ। ਚਲੋ ਇਹ ਨਿਹੰਗ ਸੀਗੀ।
ਕੌਣ ਸੀਗੇ ਉਹ? ਅੱਛਾ।
ਠੀਕ ਹੈ ਜੀ। ਉਹਨਾਂ ਨੇ ਸਕੂਟਰੀ ਥੋੜੀ ਉਰਾਂ ਨੂੰ ਕਰ ਲਈ, ਉਹਨਾਂ ਨੇ ਫਿਰ ਇੱਥੇ ਮਾਰੀ ਜੀ।
ਹੂੰ।
ਉਹਨਾਂ ਨੇ ਆਖਿਆ ਵੀ ਚੱਲ ਮੂਹਰੇ ਗੱਡੀ ਖੜੀ, ਆਪਾਂ ਥੋੜੀ ਐਂ ਨੂੰ ਹੋਰ ਕਰ ਲੈਂਦੇ ਆ। ਉਹਨਾਂ ਨੇ ਫੇਰ ਉੱਥੇ ਮਾਰੀ, ਗਾਹਾਂ ਗਲੀ ਆ ਗਈ ਜੀ।
ਹਾਂ ਹਾਂ ਹਾਂ।
ਉਹਨਾਂ ਨੇ ਆਖਿਆ ਚੱਲ ਆਪਾਂ ਰੋਕ ਲੈਂਦੇ ਹਾਂ। ਜਦੋਂ ਰੋਕੀ ਇਹਨਾਂ ਨੇ, ਮਗਰੋਂ ਗੱਡੀ ਆਈ। ਇੱਕ ਮੁੰਡਾ ਤਾਂ ਫਿਰ ਇੱਧਰ ਭੱਜਿਆ ਡਰਦਾ ਤੇ ਉਹਨੇ ਉਤਰਿਆ ਜੀ। ਇੱਕ ਸਕੂਟਰੀ ਦੇ ਉੱਤੇ ਲੱਗੀ ਸੀ ਉਹਦੇ। ਬੈਗ ਫੜਿਆ ਸੀ, ਉਹ ਬੈਗ ਛੱਡ ਨਹੀਂ ਰਿਹਾ ਸੀਗਾ। ਜਦੋਂ ਉਹਨਾਂ ਨੇ ਪਿਸਤੌਲ ਕੱਢਿਆ, ਫਿਰ ਉਹ ਮੁੰਡੇ ਨੇ ਬੈਗ ਛੱਡਤਾ।
ਕੀ ਸੀਗਾ ਉਹਦੇ?
ਜੀ, ਉਹਦਾ ਇਹਨਾਂ ਨੂੰ ਪਤਾ ਜੀ, ਪੈਸੇ ਕਰੇ।
ਸਕੂਟਰੀ ਤੇ ਇਕੱਲਾ ਸੀ ਮੁੰਡਾ ਉਹ?
ਨਹੀਂ, ਦੋਸਤ ਸੀ।
ਉਹ ਦੋ ਸੀਗੇ।
ਹਾਂਜੀ।
ਤੇ ਕਿਹੜਾ ਏਰੀਆ ਕਿਹੜਾ ਹੈ?
ਇਹ ਅਮਰੀਕ ਸਿੰਘ ਰੋਡ ਜੀ।
ਤੇ ਕਿੱਧਰ ਨੂੰ ਗਏ ਆ ਗੱਡੀ ਵਾਲੇ ਜਿਹੜੇ?
ਗੱਡੀ ਵਾਲੇ ਜੀ ਐ ਨੂੰ ਗਏ। ਤਿੰਨ ਕੁ।
ਕਿੰਨੇ ਕੁ ਵਜੇ ਦੀ ਘਟਨਾ ਹੈ ਜੀ?
ਇਹ ਹੋ ਗਈ ਵੀਰੇ, ਅੱਧਾ ਘੰਟਾ ਹੋ ਗਿਆ।
ਕੀ ਸੀਗਾ ਹੱਥ, ਪਿਸਤੌਲ, ਵੈਪਨ ਸੀਗਾ?
ਨਹੀਂ, ਇੰਨਾ ਦਾ ਜੀ ਸਾਨੂੰ ਕਿੱਥੇ ਝੱਕਣ ਦਿੰਦੇ ਉਹ।
ਠੀਕ।
ਅਸੀਂ ਤਾਂ ਆਪ ਡਰਦੇ ਪਿੱਛੇ ਹੋ ਗਏ ਜਨਾਬ।
ਠੀਕ ਹੈ ਜੀ। ਤੇ ਕੀ ਮਾਮਲਾ ਪੂਰਾ?
ਇਹ ਥੋੜੀ ਦੇਰ ਪਹਿਲਾਂ, 10-15 ਮਿੰਟ ਪਹਿਲਾਂ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਦੋ ਲੜਕੇ ਇੱਕ ਸਕੂਟੀ ਦੇ ਉੱਪਰ ਆਪਣੇ ਪੈਸੇ ਲੈ ਕੇ ਜਾ ਰਹੇ ਸੀਗੇ। ਉਹਨਾਂ ਦੇ ਦੱਸਣ ਮੁਤਾਬਕ ਉਹਨਾਂ ਕੋਲ ਤਕਰੀਬਨ 20 ਲੱਖ ਦੇ ਕਰੀਬ ਕੈਸ਼ ਸੀਗਾ ਤੇ ਜਦੋਂ ਇੱਥੋਂ ਕਿਉਂਕਿ ਮਨੀ ਐਕਸਚੇਂਜ ਦਾ ਕੰਮ ਕਰਦੇ ਆ ਤੇ ਇੱਥੋਂ ਕਿਸੇ ਪੁਆਇੰਟ ਤੋਂ ਉਹਨਾਂ ਨੇ ਜਿਹੜੀ ਕੈਸ਼ ਸੀ ਕਲੈਕਟ ਕੀਤੀ ਸੀਗੀ ਤੇ ਜਦੋਂ ਇਸ ਪੁਆਇੰਟ ਦੇ ਉੱਪਰ ਪਹੁੰਚੇ ਤਾਂ ਪਿੱਛੋਂ ਇੱਕ ਗੱਡੀ ਸੀਗੀ, ਗੱਡੀ ਦੇ ਵਿੱਚੋਂ ਜਿਹੜੇ ਹੈਗੇ ਆ ਉਹਨਾਂ ਨੇ ਟੱਕਰ ਮਾਰ ਕੇ ਉਹਨਾਂ ਨੂੰ ਥੱਲੇ ਸੁੱਟ ਕੇ ਇਹਨਾਂ ਦੇ ਕੋਲੋਂ ਜਿਹੜਾ ਕੈਸ਼ ਸੀਗਾ ਉਹ ਲੈ ਕੇ ਤੋਂ ਫਰਾਰ ਹੋ ਗਏ। ਬਾਕੀ ਅਸੀਂ ਹੁਣ ਮੌਕੇ ਤੇ ਸਾਡੀ ਟੀਮ ਸਾਰੀ ਆਈਆਂ ਨੇ, ਅਸੀਂ ਥਾਣਾ ਕੋਤਵਾਲੀ ਦੇ ਵਿੱਚ ਮੁਕੱਦਮਾ ਦਰਜ ਰਜਿਸਟਰ ਕਰ ਰਹੇ ਹਾਂ ਤੇ ਜਲਦੀ ਹੀ ਜਿਹੜਾ ਕੋਸ਼ਿਸ਼ ਕਰਾਂਗੇ ਕਿ ਜਿਹੜੇ ਬੰਦੇ ਨੇ, ਕੌਣ ਬੰਦੇ ਸੀ ਦੇ ਪਿੱਛੇ, ਉਹਨਾਂ ਨੂੰ ਜਲਦੀ ਟ੍ਰੇਸ ਕਰਨ ਦੀ ਕੋਸ਼ਿਸ਼
ਇਹਨਾਂ ਨੇ ਕੁਝ
ਕਿੰਨੇ ਵਜੇ ਦੀ ਘਟਨਾ ਹੈ?
ਸਰ, ਐਡੀ
ਕਿੰਨੇ ਵਜੇ ਦੀ ਘਟਨਾ ਹੈ?
ਦੱਸਿਆ ਵੀ ਕਿੱਦਾਂ ਦੇ ਬੰਦੇ ਸੀ, ਕੀ ਹੁਲੀਆ ਸੀ, ਕੁਝ ਦੱਸਿਆ ਉਹਨਾਂ ਨੇ?
ਕੌਣ ਕੌਣ?
ਕਰਾਂਗੇ। ਕੁਝ ਇਨਪੁਟ ਸਾਡੇ ਕੋਲ ਹੈਗੀਆਂ ਨੇ, ਉਹਨਾਂ ਨੇ ਜਿੱਦਾਂ ਦਾ ਦੱਸਣ ਮੁਤਾਬਕ ਸੀਗਾ। ਬਾਕੀ ਸਾਰੀ ਚੀਜ਼ਾਂ ਦੀ ਜਿਹੜੀ ਹੈਗੀ ਜਾਂਚ ਕਰਾਂਗੇ ਕਿ ਕੌਣ ਬੰਦੇ ਸੀਗੇ, ਕੌਣ ਕੌਣ ਜਿਹੜੇ ਆਈ ਵਿਟਨੈਸ ਹੈਗੇ, ਉਹਨਾਂ ਨਾਲ ਵੀ ਸਾਰਿਆਂ ਨਾਲ ਗੱਲ ਕਰਕੇ ਤਫਤੀਸ਼ ਕਰਦੇ ਹਾਂ।
ਸਰ, ਐਡੀ ਵੱਡੀ ਰਕਮ ਲੈ ਕੇ ਜਾ ਰਹੇ ਸੀਗੇ, ਕਢਾ ਕੇ ਲੈ ਕੇ ਆਏ ਸੀ ਜਾਂ ਕਿਸੇ ਨੂੰ ਦੇਣ ਚੱਲੇ ਸੀ?
ਸਰ, ਗੱਡੀ ਕਿਹੜੀ ਸੀ? ਗੱਡੀ ਕਿਹੜੀ ਸੀ?
ਕੀ ਆ ਪੂਰਾ ਮਾਲ?
ਇਹ ਪ੍ਰਾਈਵੇਟ ਇਹਨਾਂ ਦਾ ਬਿਜ਼ਨਸ ਹੈਗਾ ਮਨੀ ਐਕਸਚੇਂਜ ਦਾ ਆਪਣਾ, ਉਹਦੇ ਰਿਗਾਰਡਿੰਗ ਇਹ ਜਿਹੜੀ ਹੈਗੀ ਹੈ ਪੈਸੇ ਲੈ ਕੇ ਆ ਰਹੇ ਸੀ ਕਿਸੇ ਪੁਆਇੰਟ।
ਅੱਛਾ,
ਸਰ, ਗੱਡੀ ਕਿਹੜੀ ਸੀਗੀ?
ਇਹ ਇਕੱਲਾ ਹੀ ਸੀ?
ਕੀ ਕਿੰਨੇ ਜਣੇ ਸੀਗੇ?
ਉਹਦੇ ਬਾਰੇ ਜਿਹੜਾ ਹੈਗਾ ਜੇ ਕਲੀਅਰ ਕਰਦੇ ਆ, ਕਿਉਂਕਿ ਇਹਨਾਂ ਨੂੰ ਵੀ ਯਾਦ ਨਹੀਂ ਹੈਗਾ।
ਅੱਛਾ, ਇੱਕ ਜਾਣਾ ਸੀ ਜਾਂ ਦੋ ਜਾਣੇ ਸੀ?
ਉਹ ਸਾਰੀ ਜਿਹੜੀ ਹੈਗੀ ਚੀਜ਼ ਇਹਨਾਂ ਨੂੰ ਦੱਸਣ ਮੁਤਾਬਕ ਗੱਡੀ 'ਚ ਦੋ ਬੰਦੇ ਨਿਕਲੇ ਆ। ਬਾਕੀ ਜਿਹੜਾ ਹੈਗਾ ਜਦੋਂ ਟਰੇਸ ਹੋ ਜਾਣਗੇ ਫਿਰ ਕਲੀਅਰ ਹੋ ਜਾਊਗਾ।
ਕੋਈ ਪਹਿਰਾਵੇ ਬਾਰੇ ਵੀ ਡਿਸਕ੍ਰਾਈਬ?
ਸਰ, ਇੱਥੋਂ ਦੇ ਲੋਕ ਦੱਸ ਰਹੇ ਨੇ ਕਿ ਵੈਪਨ ਵੀ ਸੀ ਉਹਦੇ ਕੋਲੇ, ਇਸ ਤਰ੍ਹਾਂ ਕੁਝ?
ਇਹਨਾਂ ਦੇ ਦੱਸਣ ਮੁਤਾਬਕ ਇਹ ਕਹਿ ਰਹੇ ਨੇ ਵੀ ਸ਼ਾਇਦ ਇਹਨਾਂ ਕੋਲ ਸੀਗਾ, ਬਟ ਸਾਰੀ ਚੀਜ਼ਾਂ ਇਹ ਜਾਂਚ ਦੇ ਵਿਸ਼ਾ ਨੇ। ਪ੍ਰੋਪਰ ਜਿਹੜੀ ਹੈਗੀ ਹੈ ਜਾਂਚ ਕਰਕੇ ਜਿਹੜੀ ਹੈਗੀ ਹੈ ਫਰਦਰ ਅੱਗੇ ਕਾਰਵਾਈ।
ਜਿਨ੍ਹਾਂ ਤੋਂ ਪੇਮੈਂਟ ਹੋਈ ਆ, ਉਹ ਕਿੰਨੇ ਵਿਅਕਤੀ ਜਾ ਰਹੇ ਸੀਗੇ?
ਉਹ ਦੋ ਜਣੇ ਸੀਗੇ।
ਕਿੱਧਰ ਨੂੰ ਜਾਣਾ ਸੀ ਉਹਨਾਂ ਨੇ, ਕਿੱਧਰ ਪੇਮੈਂਟ?
ਇਹ ਅੱਗੇ ਆਪਣੇ ਜੁਝਾਰ ਸਿੰਘ ਨਗਰ ਵੱਲ ਨੂੰ ਜਾਣਾ ਸੀਗਾ ਇਹਨਾਂ ਨੇ।
ਐਸਪੀ ਸਾਹਿਬ, ਇਹਨਾਂ ਨੇ ਜਿਹੜੇ ਲੁੱਟਣ ਵਾਲੇ ਨੇ ਉਹਨਾਂ ਦੇ ਪਹਿਰਾਵੇ ਬਾਰੇ ਵੀ ਕੁਝ ਇਹਨਾਂ ਨੇ ਦੱਸਿਆ ਵੀ ਕਿੱਦਾਂ ਦਾ ਪਹਿਰਾਵਾ ਸੀ?
ਇਹ ਤਾਂ ਕਹਿੰਦੇ ਇੱਕ ਬਾਣੇ 'ਚ ਸੀਗੇ। ਬਾਕੀ ਜਿਹੜਾ ਹੈਗਾ, ਜਿੰਨਾ ਤੱਕ ਬੰਦੇ ਦੇਖੋ ਜੇ ਫੜੇ ਨਹੀਂ ਜਾਂਦੇ, ਉਹ ਬੰਦਾ ਉਹਨਾਂ ਕੋਲ ਤੱਕ ਇਹਨਾਂ ਚੀਜ਼ਾਂ ਦੇ ਉੱਤੇ ਜਿਹੜਾ ਕਮੈਂਟ ਕਰਨਾ ਵਾਜਬ ਨਹੀਂ ਹੋਊਗਾ।
ਠੀਕ ਹੈ, thank you, thank you.